ਗੰਦੀ ਬਾਤ, ਗੰਦੀ ਬਾਤ, ਗੰਦੀ ਬਾਤ, ਭਰਾਵਾਂ ਦੇ PG ਚ ਗੰਦੀ ਬਾਤ। ਫੜ ਲੀਆਂ, ਫੜ ਲੀਆਂ, ਫੜ ਲੀਆਂ, ਭਰਾਵਾਂ ਦੇ PG ਚ ਗਲਤ ਕੰਮ ਕਰਦੀਆਂ ਬੀਬੀਆਂ ਪੁਲਿਸ ਨੇ ਫੜ ਲੀਆਂ। ਪੁਲਿਸ ਨੇ ਕਈ ਜੋੜੇ ਮੌਕੇ ਤੋਂ ਫੜੇ ਨੇ। ਤੁਸੀਂ ਦੇਖ ਸਕਦੇ ਹੋ, ਮਹਿਲਾਵਾਂ ਦੀ ਗਿਣਤੀ ਇੰਨੀ ਜ਼ਿਆਦਾ ਹੋ ਗਈ ਕਿ ਉਹਨਾਂ ਨੂੰ ਥਾਣੇ ਲਿਜਾਣ ਵਾਸਤੇ ਗੱਡੀ ਦੀ ਡਿੱਗੀ 'ਚ ਬਿਠਾਉਣਾ ਪੈ ਗਿਆ ਤੇ ਉੱਥੇ ਵੀ ਜਗ੍ਹਾ ਥੁੜ ਗਈ। ਹੁਣ ਤੁਹਾਨੂੰ ਦੱਸਦੇ ਹਾਂ ਮਸਲਾ ਕੀ ਹੈ। ਦਰਅਸਲ ਅਬੋਹਰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਬ੍ਰਦਰਸ PG, ਯਾਨੀ ਕਿ ਭਰਾਵਾਂ ਦਾ PG, ਨਾਮ ਦਾ ਹੀ PG ਆ, ਉਸਦੇ ਅੰਦਰ ਤਾਂ ਕੁਝ ਹੋਰ ਹੀ ਚੱਲ ਰਿਹਾ। ਆਖਰਕਾਰ ਪੁਲਿਸ ਨੂੰ ਭਣਕ ਮਿਲੀ ਤੇ ਪੁਲਿਸ ਨੇ ਟਰੈਪ ਲਾਇਆ, ਤੇ ਜਦੋਂ ਟਰੈਪ ਲਾਇਆ ਤੇ ਪੁਲਿਸ ਦੀ ਸੂਚਨਾ ਸਹੀ ਨਿਕਲੀ। ਜੇਕਰ ਪੁਲਿਸ ਨੂੰ ਸਹੀ ਮੰਨੀਏ ਤੇ ਪੁਲਿਸ ਨੇ ਮੌਕੇ ਤੇ ਰੇਡ ਕੀਤੀ, ਪਹਿਲੇ ਆਸ-ਪਾਸ ਰੇਕੀ ਕੀਤੀ ਤੇ ਕਈ ਮੋਟਰਸਾਈਕਲ ਅੱਗੇ ਪਿੱਛੇ ਖੜੇ ਪਾਏ ਗਏ, ਜਿਸ ਤੋਂ ਬਾਅਦ ਪੁਲਿਸ ਨੇ ਆਪਣਾ ਮੁਖਬਰ ਅੰਦਰ ਭੇਜਿਆ। ਸੋ ਜਿਵੇਂ PG ਦੇ ਵਿੱਚ ਬੰਦਾ ਗਿਆ ਤੇ ਇਹ ਸੂਚਨਾ ਸਹੀ ਸਾਬਤ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਦੇ ਉੱਤੇ ਰੇਡ ਕਰ ਦਿੱਤੀ ਤੇ ਰੇਡ ਹੁੰਦੇ ਹੀ ਅੰਦਰੋਂ ਭਾਰੀ ਗਿਣਤੀ ਦੇ ਵਿੱਚ ਬੀਬੀਆਂ ਤੇ ਬੰਦੇ ਹਿਰਾਸਤ ਵਿੱਚ ਲੈ ਲਏ ਗਏ। ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਇੱਥੇ ਇਹ ਕੰਮ ਚੱਲ ਰਿਹਾ ਸੀ, ਜਿਸ ਦੀ ਸੂਚਨਾ ਪੁਲਿਸ ਨੂੰ ਮਿਲੀ ਸੀ। ਹੁਣ ਅਗਲੀ ਪੜਤਾਲ ਜਾਰੀ ਹੈ ਕਿ ਆਖਰਕਾਰ ਇਹ ਧੰਦਾ ਕਿਸ ਦੀ ਸ਼ਹਿ ਤੇ ਚੱਲ ਰਿਹਾ ਸੀ। PG ਤਾਂ ਬਸ ਨਾਮ ਦਾ ਹੀ ਖੋਲਿਆ ਹੋਇਆ ਸੀ, ਅੰਦਰ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ, ਆਖਰਕਾਰ ਕਿਵੇਂ ਹੋਈ PG 'ਚ ਰੇਡ। DAINIKMAIL Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਐਸਐਚਓ ਸਿਟੀ ਟੂ ਨੂੰ ਕਿ ਇੱਥੇ ਕੋਈ ਵੀ ਜਿਹੜੀ ਹੈਗੀ ਹੈ ਇਮੋਰਲ ਜਿਹੜੇ ਕੰਮ ਹੈਗੇ ਨਿਊ ਸੂਰਜ ਨਗਰੀ ਵਿੱਚ ਚੱਲ ਰਹੇ ਨੇ। ਇਹਦੇ ਸੰਬੰਧ ਵਿੱਚ ਫਿਰ ਮਹਿਲਾ ਫੋਰਸ ਨੂੰ ਨਾਲ ਲੈ ਕੇ, ਮਹਿਲਾ ਇੰਸਪੈਕਟਰ ਨੂੰ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਇੱਥੇ ਜਿਹੜਾ ਹੈ ਰੇਡ ਕੀਤਾ ਗਿਆ ਤੇ ਜਿਹੜੀ ਉਹ ਹਾਲੇ ਸਾਡਾ ਜਿਹੜਾ ਇਨਵੈਸਟੀਗੇਸ਼ਨ ਹੈ ਅੰਡਰ ਪ੍ਰੋਸੈਸ ਹੈ, ਜਿਹੜਾ ਕਿ ਜਲਦੀ ਜਿਹੜੇ ਡਿਟੇਲਸ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਸਰ, ਕੁਝ ਕਪਲਸ ਵਗੈਰਾ ਮਿਲੇ हैं ਕੁਝ?
ਇਹ ਹਾਲੇ ਸਾਡੇ ਅੰਦਰ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ। ਮਹਿਲਾ ਫੋਰਸ ਤੇ ਬਾਕੀ ਸਾਡੇ ਟੀਮ ਦੇ ਮੈਂਬਰ ਜਿਹੜੇ ਅੰਦਰ ਕਰ ਰਹੇ ਨੇ। ਉਸ ਤੋਂ ਬਾਅਦ ਜਿਹੜੀ ਵੀ ਜਾਣਕਾਰੀ ਹੋਊਗੀ ਤੁਹਾਨੂੰ ਅਸੀਂ ਸ਼ੇਅਰ ਕਰਦੇ ਹਾਂ।
ਠੀਕ ਹੈ।